ਇਹ ਨਾ ਉਹਦੇ ਉਹਨਾਂ ਨੇ ਆਉਣਾ ਹੀ ਨਾਲ ਨਹੀਂ ਕੰਮ ਚੱਲਣਾ, ਪੇਮੈਂਟ ਕਰਨੀ ਪੈਣੀ ਹੈ। ਸੋ ਸਾਰਿਆਂ ਨੇ ਆਪਾਂ ਗੱਲ ਤੁਹਾਡੇ ਵਾਲੀ ਦਲੀਲ ਦੱਬ ਕੇ ਰੱਖੀ ਹੈ ਵਾਹਿਗੁਰੂ ਦੀ ਕਿਰਪਾ ਨਾਲ, ਤੇ ਅਫਸਰ ਸਾਹਿਬਾਨ ਵੀ ਸਮਝਦੇ ਆ, ਸਾਰੇ ਅਫਸਰ ਸਾਹਿਬਾਨ ਚੰਗੇ ਨੇ, ਉਹਨਾਂ ਨੇ ਇਸ ਗੱਲ ਨੂੰ ਫੋਲੋ ਕੀਤਾ ਹੈ ਔਰ ਉਹਨਾਂ ਨੇ ਕਿਹਾ ਵੀ ਭਾਈ ਪਈ ਕੁਛ ਨਾ ਕੁਛ ਤਾਂ ਕਿਸਾਨਾਂ ਨੂੰ ਦੇਣਾ ਪੈਣਾ, ਐ ਨਹੀਂ ਗੱਲ ਬਣਨੀ। ਸੋ ਇਸ ਕਰਕੇ ਵਾਹਿਗੁਰੂ ਕਿਰਪਾ ਕਰੇ ਵੀ ਤੁਹਾਡੀ ਪੇਮੈਂਟ ਜਿਹੜੀ ਆ ਸਾਰੇ ਭਰਾਵਾਂ ਦੀ ਆਵੇ।
ਹਾਂਜੀ ਸਰ, ਜਿਹੜੀ ਅੱਜ ਅੰਦਰ ਮੀਟਿੰਗ ਹੋਈ ਹੈ, ਕਿਸ ਸੰਬੰਧ ਵਿੱਚ ਮੀਟਿੰਗ ਰੱਖੀ ਹੈ?
ਅੱਜ ਮੀਟਿੰਗ ਜਿਹੜੀ ਆ ਮਾਨਯੋਗ S D M ਸਾਹਿਬ ਫਗਵਾੜਾ ਦੇ ਦਫ਼ਤਰ, ਡੀਸੀ ਸਾਹਿਬ ਕਪੂਰਥਲਾ ਤੇ ਐਸਐਸਪੀ ਸਾਹਿਬ ਕਪੂਰਥਲਾ ਔਰ ਕੇਨ ਕਮਿਸ਼ਨਰ ਪੰਜਾਬ, ਉਹਨਾਂ ਨੇ ਇੱਕ ਮੀਟਿੰਗ ਬੁਲਾਈ ਸੀ ਫਗਵਾੜਾ ਮਿਲ ਦੇ ਅਹ, ਪਿਛਲੇ ਬਕਾਏ ਨੂੰ ਲੈ ਕੇ। ਸੋ ਇਸ ਮੀਟਿੰਗ ਦੇ ਵਿੱਚ ਹਜੇ ਕੋਈ ਫਾਈਨਲ ਡਿਸੀਜਨ ਨਹੀਂ ਆਇਆ। ਛੱਬੀ ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਗਈ ਹੈ ਔਰ ਹਾਲੇ ਤੱਕ ਇਸ ਮਿਲ ਨੂੰ ਕੋਈ ਲਾਇਸੈਂਸ ਇਸ਼ੂ ਨਹੀਂ ਕੀਤਾ ਗਿਆ ਔਰ ਛੱਬੀ ਤੱਕ ਮਾਨਯੋਗ ਡੀਸੀ ਸਾਹਿਬ ਨੇ ਆਖ ਦਿੱਤਾ ਹੈ ਕਿ ਛੱਬੀ ਤੱਕ ਬਿਲਕੁਲ ਲਾਇਸੈਂਸ ਇਸ਼ੂ ਨਹੀਂ ਹੋਏਗਾ, ਕਿਉਂਕਿ ਪੁਰਾਣੀ ਪੇਮੈਂਟ ਜਿਹੜੀ ਸਾਡੀ ਅਠਾਈ ਕਰੋੜ ਰੁਪਈਆ, ਜਿਹੜਾ ਕਿ ਇੰਦਰ ਪ੍ਰਤਾਪ ਰਾਣਾ ਜੀ ਨੇ ਐਗਰੀਮੈਂਟ ਕੀਤਾ ਸੀ ਖੁੰਡੀਆਂ ਸਾਹਿਬ ਦੀ ਹਾਜ਼ਰੀ 'ਚ ਕਿ ਤੁਹਾਡਾ ਚੌਵੀ ਅ, ਤੀਹ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਬਿਲਕੁਲ ਕਲੀਅਰ ਕਰ ਦਿਆਂਗੇ, ਉਹ ਆਪਣੇ ਵਾਅਦੇ ਤੋਂ ਮੁੱਕਰੇ ਨੇ। ਔਰ ਜਿਹੜਾ ਗਵਰਨਮੈਂਟ ਨੇ ਕਿਹਾ ਸੀ ਐਸਕਰੋ ਅਕਾਊਂਟ ਖੋਲ ਕੇ ਵੀ ਤੁਸੀਂ ਢਾਈ ਪਰਸੈਂਟ ਹਰ ਸਾਲ ਜਿਹੜਾ ਉਹਦੇ ਵਿੱਚੋਂ ਆਪਣੇ ਪ੍ਰੋਫਿਟ ਦੇ ਵਿੱਚੋਂ ਦੇਣਾ ਹੈਗਾ ਕ੍ਰਸ਼ਿੰਗ ਸੀਜ਼ਨ ਚੋਂ ਜੇ, ਔਰ ਉਹ ਸਾਰਾ ਫਾਰਮਰ ਦੇ ਅਕਾਊਂਟ ਜਾਏਗਾ। ਨਾ ਤਾਂ ਇਹਨਾਂ ਨੇ ਉਹ ਐਸਕਰੋ ਅਕਾਊਂਟ ਖੁਲਾਇਆ, ਉਹਦੀ ਉਲੰਘਣਾ ਕੀਤੀ ਗਵਰਨਮੈਂਟ ਦੇ ਉਸ ਫੈਸਲੇ ਦੀ। ਇੱਕ ਜਿਹੜਾ ਐਗਰੀਮੈਂਟ ਕੀਤਾ ਸੀ ਅ, ਮਾਨਯੋਗ ਖੁੰਡੀਆਂ ਸਾਹਿਬ ਦੀ ਹਾਜ਼ਰੀ 'ਚ, ਉਹਦੀ ਵੀ ਉਲੰਘਣਾ ਕੀਤੀ। ਸੋ ਇਸ ਕਰਕੇ ਅੱਜ ਗਵਰਨਮੈਂਟ ਨੇ ਇਹ ਫੈਸਲਾ ਲਿਆ ਹੈ ਭਈ ਭਾਈ ਜਿੰਨਾ ਚਿਰ ਤੁਸੀਂ ਪੁਰਾਣੀ ਪੇਮੈਂਟ ਦਾ ਕੋਈ ਹੱਲ ਨਹੀਂ ਦੱਸਦੇ, ਓਨਾ ਚਿਰ ਤੁਹਾਨੂੰ ਜਿਹੜਾ ਕ੍ਰਸ਼ਿੰਗ ਲਾਇਸੈਂਸ ਆ ਉਹ ਨਹੀਂ ਇਸ਼ੂ ਹੋਏਗਾ ਆਉਣ ਵਾਲੀ ਛੱਬੀ ਤਰੀਕ ਤੱਕ। ਛੱਬੀ ਨੂੰ ਦੁਬਾਰਾ ਮੀਟਿੰਗ 'ਚ ਕੋਈ ਫਾਈਨਲ ਡਿਸੀਜਨ ਜਿਹੜਾ ਉਹ ਹੋਏਗਾ, ਉਹ ਫਿਰ ਦੱਸ ਦਿੱਤਾ ਜਾਏਗਾ, ਪਰ ਛੱਬੀ ਤਰੀਕ ਤੱਕ ਹਾਲੇ ਇਸ ਫਗਵਾੜਾ ਸ਼ੂਗਰ ਮਿਲ ਨੂੰ ਲਾਇਸੈਂਸ ਜਿਹੜਾ ਉਹ ਬਿਲਕੁਲ ਨਹੀਂ ਇਸ਼ੂ ਹੋਏਗਾ, ਇਹ ਫੈਸਲਾ ਹੋਇਆ।
ਤੇ ਕਿਸਾਨ ਗੰਨਾ ਫਿਰ ਕਿੱਥੇ ਲੈ ਕੇ ਜਾਊਗੇ?
ਆਲਰੇਡੀ ਕਿਸਾਨ ਤਾਂ ਜਾ ਰਿਹਾ, ਗੰਨਾ ਆਪਣਾ ਕ੍ਰਸ਼ ਕਰ ਰਿਹਾ ਕਿਸਾਨ। ਸੋ ਇਹ ਕੋਈ ਗੱਲ ਨਹੀਂ ਹੈਗੀ, ਗੰਨਾ ਕਿਸਾਨ ਨੇ ਜਿਹਨੇ ਫਸਲ ਬੀਜੀ ਹੈ ਉਹਨੂੰ ਪਤਾ ਵੀ ਮੈਂ ਆਪਣੀ ਫਸਲ ਢੋਣੀ ਹੈ ਤੇ ਉਹ ਕ੍ਰਸ਼ ਕਰਕੇ ਕਰੇਗਾ ਵੀ ਕੀ?
ਹੂੰ
ਜਿਹੜੀ ਮਿੱਲ ਉਹਦਾ ਚਾਰ ਚਾਰ ਸਾਲ ਦਾ ਰੁਪਈਆ ਰੋਕ ਕੇ ਰੱਖੇ, ਹੁਣ ਤੱਕ ਪੰਦਰਾਂ ਸੋਲਾਂ ਕਰੋੜ ਰੁਪਈਆ ਵਿਆਜ ਦਾ ਬਣਦਾ ਹੈ। ਵਿਆਜ ਜਿਹੜਾ ਫਾਰਮਰ ਸਿਰ ਚੜ ਗਿਆ, ਮਿਲ ਦੀਆਂ ਕੁਰੀਤੀਆਂ ਕਰਕੇ, ਮਿਲ ਮਾਲਕਾਂ ਦੀਆਂ ਕੁਰੀਤੀਆਂ ਕਰਕੇ, ਮਿਲ ਦੇ ਜਿੰਨੇ ਸਪੋਰਟਰ ਨੇ ਉਹਨਾਂ ਕਰਕੇ ਪੰਦਰਾਂ ਸੋਲਾਂ ਕਰੋੜ ਰੁਪਈਆ ਫਾਰਮਰ ਸਿਰ ਕਰਜ਼ਾ ਚੜ ਗਿਆ, ਕਿਉਂਕਿ ਉਹ ਪੈਸਾ ਜਿਹੜਾ ਬੈਂਕਾਂ ਵਿਆਜ ਪਾਈ ਜਾ ਰਹੀਆਂ, ਪਰ ਫਾਰਮਰ ਨੂੰ ਉਹਦੇ ਪੈਸੇ ਨਹੀਂ ਮਿਲ ਰਹੇ।